ਤਾਂ ਉਧਰ ਖੰਨਾ ਪੁਲਿਸ ਨੇ ਸਮਰਾਲਾ ਦੇ ਪਿੰਡ ਦਿਆਲਪੁਰਾ ਵਿੱਚ ਇੱਕ ਬਾਈਕ ਸਵਾਰ ਨੂੰ ਦੋ ਵਾਰ ਗੋਲੀ ਮਾਰ ਕੇ ਉਸ ਦੀ ਬਾਈਕ ਖੋਹਣ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕਰ ਲਿਆ। ਤਾਂ ਲੁਟੇਰਿਆਂ ਤੋਂ ਰਿਵਾਲਵਰ ਬਰਾਮਦ ਕਰਦੇ ਸਮੇਂ ਪੁਲਿਸ ਹਿਰਾਸਤ ਦੇ ਵਿੱਚ ਮੌਜੂਦ ਇੱਕ ਲੁਟੇਰੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੁਲਿਸ ਨੇ ਉਸ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ, ਜਿਸ ਦੇ ਨਾਲ ਲੁਟੇਰਾ ਜ਼ਖਮੀ ਹੋ ਗਿਆ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਇਸ ਬਾਬਤ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਦੱਸਿਆ ਕਿ ਪੁਲਿਸ ਨੇ ਲੁੱਟ ਦੇ ਮਾਮਲੇ ਵਿੱਚ ਨਿਹੰਗ ਸਿੰਘ ਦੇ ਭੇਸ ਦੇ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸਤਨਾਮ ਸਿੰਘ ਵਾਸੀ ਅੰਮ੍ਰਿਤਸਰ ਅਤੇ ਗੁਰਕਰਨਵੀਰ ਸਿੰਘ ਵਾਸੀ ਮੋਰਿੰਡਾ ਵਜੋਂ ਹੋਈ ਹੈ। ਤਾਂ ਪੁੱਛਗਿੱਛ ਤੋਂ ਬਾਅਦ ਜਦੋਂ ਪੁਲਿਸ ਸਤਨਾਮ ਸਿੰਘ ਨੂੰ ਅਪਰਾਧ ਦੇ ਵਿੱਚ ਵਰਤਿਆ ਗਿਆ ਰਿਵਾਲਵਰ ਬਰਾਮਦ ਕਰਨ ਦੇ ਲਈ ਲੈ ਕੇ ਗਈ ਸੀ, ਤਾਂ ਵਾਪਸੀ ਤੇ ਦੋਸ਼ੀ ਸਤਨਾਮ ਸਿੰਘ ਨੇ ਐਸਐਚਓ ਸਮਰਾਲਾ ਦਾ ਸਰਵਿਸ ਪਿਸਟਲ ਖੋਹ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਪੁਲਿਸ ਦੇ ਨਾਲ ਮੁਕਾਬਲੇ ਵਿੱਚ ਪੁਲਿਸ ਦੀ ਗੋਲੀ ਸਤਨਾਮ ਸਿੰਘ ਦੀ ਲੱਤ ਦੇ ਵਿੱਚ ਵੱਜੀ ਹੈ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ ਹੈ। ਤਾਂ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਤਾਂ ਐਸਐਸਪੀ ਬੈਂਸ ਨੇ ਕਿਹਾ ਕਿ ਪੁਲਿਸ ਨੇ ਲੁੱਟੀ ਹੋਈ ਬਾਈਕ ਵੀ ਬਰਾਮਦ ਕੀਤੀ ਹੈ ਤੇ ਇੱਕ ਦੋਸ਼ੀ ਸਤਨਾਮ ਸਿੰਘ ਵਿਰੁੱਧ ਪਹਿਲਾਂ ਵੀ ਮਾਮਲਾ ਦਰਜ ਹੈ। ਤਾਂ ਸਮਰਾਲਾ, ਖਮਾਣੋ ਅਤੇ ਮੋਰਿੰਡਾ ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਮਦਦ ਕੀਤੀ ਹੈ।
ਨੌ ਤਰੀਕ ਨੂੰ ਇੱਕ ਪ੍ਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਅ, ਦਿਆਲਪੁਰਾ ਕੋਲ ਅ, ਜੋ ਅ, ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ, ਉੱਥੇ ਅ, ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀਗੀ। ਤੇ ਉਸ ਤੋਂ ਬਾਅਦ immediately S P D, D S P D, D S P Samrala ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਅ, ਉਹਨਾਂ ਦੀ ਵੱਖਰੀ ਵੱਖਰੀ teams under the supervision of S P D Pawanjit ji ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ, ਅ, ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ ਡੇਢ ਸੌ ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਊਗੀ, ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਅ, ਜੋ ਅਕਿਊਜ਼ਡ ਹੈ, ਅ, ਪਹਿਲਾ ਅਕਿਊਜ਼ਡ ਇੱਕ ਅ, ਅ, ਗੁਰ ਅ, ਗੁਰਕਰਨਵੀਰ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ, ਅ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਅ, ਤਕਰੀਬਨ ਵੀਹ ਇੱਕੀ ਸਾਲ ਹੈ ਤੇ ਉਹ ਅ, ਇੱਕ ਅ, ਅਮ, ਮ- ਪਿੰਡ ਹੈਗਾ ਅਰਨੌਲੀ, ਅਰਨੌਲੀ ਮੋਰਿੰਡਾ, ਉੱਥੇ ਅ, ਤੋਂ ਅ, ਉਹਨੂੰ ਅਰੈਸਟ ਕੀਤਾ ਗਿਆ। ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਹੈਗੀ ਤੇ ਉਹਨੂੰ ਅ, ਸੋਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਅ, ਰਾਤ ਹੀ ਅ, ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਅ, ਜੋ ਵਾਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲੁਕੋਇਆ ਸੀਗਾ ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ।
ਰਿਕਵਰੀ ਕਰਾਉਣ ਤੋਂ ਬਾਅਦ ਅ, ਜਦੋਂ ਵਾਪਸ ਪੁਲਿਸ ਅ, ਸਤਨਾਮ ਸਿੰਘ ਨੂੰ ਵਾਪਸ ਅ, ਗੱਡੀ 'ਚ ਬਿਠਾ ਰਹੀ ਸੀਗੀ, ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸਐਚਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ, ਉਹਨੂੰ ਖੋਹ ਕੇ ਅ, ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜੋ ਸਕਫਲ ਹੋਈ, ਆਪਸ 'ਚ ਜੋ ਮੁੱਠਭੇੜ ਹੋਈ, ਉਹਦੇ ਅੰਡਰ ਫਿਰ ਅ, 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 ਜੋ ਸਰਵਿਸ ਵੈਪਨ ਹੈ ਐਸਐਚਓ ਸਮਰਾਲਾ, ਉਹਦੇ ਨਾਲੋਂ ਫਿਰ ਅ, ਇੱਕ ਗਨ ਸ਼ਾਟ ਹੋਇਆ, ਜੋ ਕਿ ਅ, ਜੋ ਅਕਿਊਜ਼ ਸਤਨਾਮ ਸਿੰਘ ਹੈ, ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਏ ਤੇ ਉਹ ਅੰਡਰ ਟਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ, ਇਹ ਪਿੱਛੇ ਅ, ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫ ਆਈ ਆਰ ਹੈਗੀ, ਜੋ ਇੱਕ ਹਾਊਸ ਟ੍ਰੈਸਪਾਸ ਦੀ ਚਾਰ ਸੌ ਬਵੰਜਾ ਜਿਹਨੂੰ ਅਸੀਂ ਸੈਕਸ਼ਨ ਕਹਿੰਦੇ, ਉਹਦੀ ਇੱਕ ਐਫ ਆਈ ਆਰ ਹੈਗੀ। ਤੇ ਉਮਰ ਬਹੁਤ ਛੋਟੀ ਹੈ, ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਹਾਨੂੰ ਮੈਂ ਇੱਕ ਔਰ ਅ, ਇਹਦੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਚੀ- ਇਸ ਕੇਸ ਨੂੰ, ਜੋ ਕਿ ਇੱਕ ਅ, ਬਿਲਕੁਲ ਹੀ ਅਨਆਈਡੈਂਟੀਫਾਈਡ ਪਰਸਨ ਸੀਗੇ, ਕੋਈ ਅ, ਅ, ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ, ਅ, ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ, ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ, ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟਰੇਸ ਕੀਤਾ ਹੈਗਾ। ਅ, ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਅ, ਅ, ਦਿਨ ਰਾਤ ਇੱਕ ਕਰਕੇ ਅ, ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਸਟੈਬਲਿਸ਼ ਕਰਕੇ ਪਹੁੰਚੀ, ਜਿਹਦੇ ਵਿੱਚ ਅ, ਸਮਰਾਲਾ ਦੇ ਨਾਲ ਨਾਲ ਮੋਰਿੰਡਾ, ਖਮਾਣੋ, ਅ, ਚਮਕੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਨ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ। ਤੇ ਆਹ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ। ਤੇ ਇਹਦੇ ਨਾਲ ਇੱਕ ਜੋ ਅ, ਇੱਕ ਖੋਹ ਹੋਈ ਸੀਗੀ ਵੈਪਨ ਦੇ ਨਾਲ, ਉਸ ਚੀਜ਼ ਦਾ ਵੀ ਅ, ਅ, ਇੱਕ ਰਿਕਵਰੀ ਵੀ ਹੋਈ ਹੈ। ਅ, ਜੋ ਸਨੈਚਡ ਵਹੀਕਲ ਸੀਗਾ, ਉਹਦੀ ਵੀ ਰਿਕਵਰੀ ਹੋਈ ਹੈ। ਤੇ ਨਾਲ ਨਾਲ ਟਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਇੱਕ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ ਕ੍ਰਾਈਮ ਹੁੰਦਾ ਹੈਗਾ, ਪੁਲਿਸ ਪੂਰੀ ਮੁਸਤੈਦ ਇੱਕ ਤੋਂ ਅ, ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੇ ਲਈ, ਬਟ ਅਗਰ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਅ, ਦੇ ਲਈ ਵੀ ਖ- ਖੰਨਾ ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ।
ਮੈਡਮ, ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ ਇਹ?
ਆ ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਹੈ, ਉਹਦੇ ਹਿਸਾਬ ਨਾਲ ਇਨ- ਅ, ਜੋ ਸਤਨਾਮ ਸਿੰਘ ਹੈਗਾ, ਨਿਹੰਗ ਸਿੰਘ ਜੋ ਹੈ, ਇਹਦੇ ਉੱਪਰ ਇੱਕ ਐਫ ਆਈ ਆਰ ਹੈਗੀ। ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਇਆ ਹੈਗਾ, ਜੋ ਇਹ ਵੈਪਨ ਜੋ ਇਹਨਾਂ ਨੇ ਯੂਜ਼ ਕੀਤਾ ਹੈ, ਆਪ ਵੀ ਕਿਸੇ ਅ, ਅ, ਨਿਹੰਗ ਸਿੱਖ ਤੋਂ ਇਹਨਾਂ ਨੇ ਖੋਹ ਕੀਤਾ ਹੈ, ਬਟ ਉਹਦੀ ਅ, ਪੁਲਿਸ ਕੋਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੱਖ ਵੱਲੋਂ। ਹੋਇਆ ਵੀ ਅ, ਅ, ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਅ, ਕਿਉਂਕਿ ਵੈਪਨ ਇਲੀਗਲ ਸੀਗਾ ਤੇ ਉਹ ਵੀ ਪੁਲਿਸ ਅ, ਦੇ ਕੋਲ ਕੋਈ ਰਿਪੋਰਟਿੰਗ ਉਸ ਚੀਜ਼ ਦੀ ਵੀ ਹੋਈ ਨਹੀਂ ਸੀਗੀ।
ਇਹ ਕੋਈ ਗੈਂਗ ਹੈ ਜਾਂ ਦੋਨੇ ਹੀ ਨੇ?
ਹਜੇ ਤੱਕ ਤਾਂ ਦੋਨੋਂ ਹੀ ਹੈ, ਕ੍ਰਾਈਮ ਉਹਦਾ ਕ੍ਰਿਮੀਨਲ ਮਾਈਂਡਡ ਹੈ।
ਅੱਛਾ, ਕੋਈ ਇਹਨਾਂ ਦਾ ਗਰੁੱਪ ਹੈ ਕੋਈ ਇਹ- ਇਹ ਤੁਸੀਂ ਟ੍ਰੇਸ
ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਮ੍ਹਣੇ ਨਹੀਂ ਆਈ ਹੈ, ਬਟ ਕ੍ਰਿਮੀਨਲ ਮਾਈਂਡਡ ਸੇ ਹੈ ਦੋਨੋਂ ਮੁੰਡੇ।
ਦੋ ਦੋਨੋਂ ਅਸਲੇ ਨਿਹੰਗ ਨੇ ਜਾਂ
ਅ, ਉਸ ਦਿਨ ਨਹੀਂ ਸੀਗੇ, ਬਟ ਉੱਦਾਂ ਇਹਨਾਂ ਨੇ ਅ, ਜਿੰਨਾ ਮਤਲਬ ਅ, ਪੁੱਛਗਿੱਛ ਤੋਂ ਪਤਾ ਲੱਗਿਆ, ਅ, ਪਹਿਰਾਵੇ ਤੋਂ ਪਤਾ ਲੱਗਿਆ ਹੈਗਾ, ਅੰਮ੍ਰਿਤ ਛਕਿਆ ਹੋਇਆ ਹੈਗਾ।
ਮੈਡਮ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਵੀਹ ਇੱਕੀ ਅ, ਸਾਲ ਉਮਰ ਹੈਗੀ ਦੋਨਾਂ ਦੀ।
ਇਹ ਗੋਲੀ ਮਾਰੀ ਗਈ ਹੈ ਜਾਂ ਅ- ਅਚਾਨਕ ਚੱਲੀ ਹੈ?
ਨਹੀਂ, ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਹੈ, ਤਾਂ it's it was an armed robbery.
ਦੇਖਿਆ ਨਾ ਵੀ ਉਹ ਅਚਾਨਕ ਗੋਲੀ ਚੱਲ ਗਈ।